ਤੇ ਆਪਾਂ ਬਾਈ ਜੀ ਤੁਹਾਡੇ ਵਾਸਤੇ ਅੱਜ ਵੱਡਾ ਧਮਾਕਾ, new holland ਤਿੰਨੇ ਟਰੈਕਟਰ, ਤੇ ਗੱਲਬਾਤ ਕਰਕੇ ਬਾਈ ਦੇ ਨਾਲ। ਤੇ ਪਹਿਲਾਂ ਸਭ ਤੋਂ ਪਹਿਲਾਂ ਜੁੜ ਜਾਓ ਤੇ ਨਾਲ ਦੀ ਨਾਲ ਇਹ ਜ਼ਰੂਰ ਦੱਸਿਓ ਬਾਈ ਜੀ ਕਿੱਥੋਂ ਜੁੜੇ ਹੋ ਤੇ ਕਿੱਥੇ ਕਿੱਥੇ ਮੀਂਹ ਪੈ ਚੁੱਕਿਆ ਹੈਗਾ। ਆਜੋ ਕਰਾਂ ਬਾਈ ਜੀ, ਲੈ ਜੁੜ ਜਾਓ ਕਰਾਂ, ਆਇਓ ਬਾਈ ਜੀ। ਚਲੋ ਬਈ ਬਾਈ ਆ ਗਿਆ ਆਪਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ?
ਹਾਂ, ਵਧੀਆ ਜੀ, ਵਧੀਆ।
ਠੀਕ ਹੈ ਜੀ। ਤੇ ਮੇਨ ਲੋਕੇਸ਼ਨ ਬਾਈ ਜੀ ਕੀ ਹੈ ਆਪਣੀ?
ਆਪਣਾ ਪਿੰਡ ਰਾਮਨਗਰਾ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਕੋਲੇ ਪਿੰਡ ਹੈ ਜੀ ਆਪਣਾ।
ਠੀਕ ਹੈ ਜੀ।
ਹਾਂ।
ਤੇ ਕਿੰਨੇ ਕੁ ਟਰੈਕਟਰ ਹੁੰਦੇ ਨੇ ਬਾਈ ਜੀ ਆਪਣੇ ਕੋਲ?
ਆਪਣੇ ਕੋਲੇ ਪੰਜ ਛੇ ਟਰੈਕਟਰ ਹੁੰਦੇ ਜੀ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬਾਈ ਜੀ ਕੀ ਆ ਆਪਣਾ?
6280978246।
ਠੀਕ ਹੈ ਜੀ। ਤੇ ਅੱਜ ਨਿਤਨ ਨਿਊ ਫਾਈਵ ਤੇ ਪਲੱਸ ਵਾਲਾ ਮਾਡਲ ਕਿੰਨਾ ਕੁ ਬਾਈ ਜੀ ਇਹ?
ਇਹ 13 ਮਾਡਲ ਹੈ ਜੀ।
ਲੈ ਵੀ 13 ਮਾਡਲ ਹੈਗਾ, ਫਰੰਟ ਰੇਡੀਅਲ ਟਾਇਰ ਮੰਨਣਾ ਮੈਨਗੇ, ਕੰਡੀਸ਼ਨ ਦਾ ਪੂਰਾ ਸਾਫ ਹੈਗਾ, ਓਕੇ ਰਿਪੋਰਟ ਹੈ ਨਾ ਬਾਈ। ਜਿਵੇਂ ਆਪਾਂ ਕਹਿ ਲਈਏ ਸ਼ੋਅ ਲਾ ਕੇ ਰੱਖਣ ਵਾਲਾ ਕੰਮ ਆ ਨਾ ਵੀਰੇ, ਤੇ ਸਾਫ ਪਿਆਗਾ।
ਹਾਂ, ਹਰਿਆਣਾ ਨੰਬਰ ਹੈ ਜੀ।
ਤੇ ਹਰਿਆਣਾ ਨੰਬਰ ਤੇ ਬਾਈ ਜੀ ਨਾ, ਨੰਬਰ ਹਰਿਆਣਾ ਚ ਹੈਗਾ ਤੇ 13 ਮਾਡਲ ਹੈਗਾ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਤੇ 16 ਦੇ ਟਾਇਰਾਂ ਚ ਆ ਬਾਈ ਜੀ।
ਡਬਲ ਡਿਸਟ।
ਬਾਕੀ ਕੰਡੀਸ਼ਨ ਵਗੈਰਾ ਤੁਹਾਨੂੰ ਚੈੱਕ ਕਰਵਾ ਦਨੇ ਬਾਈ ਜੀ। ਟਰੈਕਟਰ ਸਾਫ ਹੈਗਾ, ਓਰੀਜਨਲ ਆ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦਾ 4.5 ਲੱਖ ਰੁਪਏ।
ਲੈ ਵੀ 4.5 ਲੱਖ ਰੁਪਈਆ ਡਿਮਾਂਡ ਹੈਗੀ। ਤੇ ਜੇ ਲਾਈਵ ਜਾਂ ਵੀਡੀਓ ਦੇਖ ਕੇ ਆਉਂਗੇ, ਬਾਈ ਕਹਿੰਦਾ 4,40,000 ਰੁਪਏ ਦਾ, 35,000 ਦਾ।
35,000 ਦਾ ਦੇ ਦਾਂਗੇ ਜੀ, 35,000 ਦਾ।
ਲੈ ਵੀ 5,000 ਰੁਪਏ ਬਾਈ ਨੇ ਹੋਰ ਛੂਟ ਕਰਤੀ।
ਜਿਹੜਾ ਤੁਹਾਡਾ ਵੀਡੀਓ ਦੇਖ ਕੇ ਆਊਗਾ, 4,35,000।
ਠੀਕ ਆ ਜੀ। ਲੈ ਵੀ ਬਾਕੀ ਪਾਵਰ ਸਟੀਅਰਿੰਗ ਆ, ਟੌਪ ਮਾਡਲ ਵਾਲਾ ਕੰਮ ਆ ਵੀਰੇ। ਬਾਡੀ ਲਾਈਨ ਦਾ ਬਾਈ ਕਹਿੰਦਾ ਓਕੇ ਹੈਗਾ, ਸਾਫ ਹੈਗਾ। ਕਾਗਜ਼ ਪੱਤਰਾਂ ਦੀ ਗਾਰੰਟੀ ਹੈ ਬਾਈ ਜੀ?
ਹਾਂਜੀ, ਕਾਗਜ਼ ਪੱਤਰ ਦੀ ਫੁੱਲ ਗਾਰੰਟੀ ਹੋਊ, ਨਗਦ ਕੈਸ਼ ਦੇ ਟਰੈਕਟਰ ਹੈ।
ਠੀਕ ਹੈ, ਨਗਦ ਕੈਸ਼ ਦੇ ਟਰੈਕਟਰ ਹੋਣਗੇ, ਕਾਗਜ਼ ਪੱਤਰਾਂ ਦੀ ਗਾਰੰਟੀ ਹੋਊਗੀ।
ਹਾਂਜੀ ਹਾਂ, ਕਾਗਜ਼ਾਂ ਦੀ ਫੁੱਲ ਗਾਰੰਟੀ, ਵਾਹ ਕੇ ਚੈੱਕ ਕਰਕੇ ਬੰਦਾ ਫੇਰ ਲੈ ਜਾਵੇ।
ਠੀਕ ਹੈ ਜੀ। ਤੇ ਓਨਰ ਕਿੰਨਵੇਂ ਹੋ ਸਕਦਾ ਬਾਈ ਜੀ? ਦੂਜੇ ਕਾਪੀ ਤੇ ਦੇਖਣਾ ਪਊਗਾ।
ਇਹ ਹੁਣ ਦਾ ਕਾਪੀ ਤੇ ਦੇਖਣਾ ਪਊ। ਹਾਂਜੀ, ਆਪਾਂ ਐਵੇਂ ਕਰੀਏ ਹੁਣ ਮੈਨੂੰ ਪਤਾ ਕਿੰਨੀ।
ਠੀਕ ਹੈ ਜੀ। ਤੇ ਅਗਲਾ ਬਾਈ ਜੀ new holland, ਇਹ ਆ ਗਿਆ ਬਾਈ ਜੀ ਸੁਪਰ ਵਾਲਾ। ਤੇ ਟਰੈਕਟਰ ਦੀ ਇਹਦੀ ਵੀ ਕੰਡੀਸ਼ਨ ਚੈੱਕ ਕਰ ਲਓ, ਸਾਫ ਹੈਗਾ। ਤੇ ਟਾਇਰ ਬਾਈ ਜੀ ਇਹਦੇ?
ਇਹਦੇ ਹੈਗਾ ਜੀ 85 90 ਪੈਸੇ ਟਾਇਰ।
ਲੈ ਵੀ 85 90 ਪੈਸੇ ਟਾਇਰ ਪੈਣਗੇ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਮੂਹਰੇ ਘੋੜਾ ਬੰਪਰ ਲੱਗਾ। ਇਹ ਵੀ ਡਬਲ ਡਿਸਟ੍ਰੀਬਿਊਟਰ ਹੈ ਬਾਈ ਜੀ।
ਹਾਂ, ਡਬਲ ਡਿਸਟ੍ਰੀਬਿਊਟਰ ਆ, ਸਾਰਾ ਟਰੈਕਟਰ ਇਹਦੇ ਨਾਲ।
ਲੈ ਵੀ ਸਾਰਾ ਟਰੈਕਟਰ ਓਰੀਜਨਲ ਆ।
ਦੇਖ ਲਓ, ਕੱਪ ਚਾਬੀ ਵੀ ਨਹੀਂ ਲੱਗੀ ਟਰੈਕਟਰ ਨੂੰ ਹਜੇ, ਨਟਾਂ ਨੋਟਾਂ ਨੂੰ।
ਲੈ ਵੀ ਠੀਕ ਹੈ ਜੀ, ਸਾਫ ਹੈਗਾ, ਆਪਾਂ ਕਹਿ ਲਈਏ ਨਾ ਸਫਾਈ ਚ ਚੱਲਿਆ ਹੋਇਆ ਟਰੈਕਟਰ ਹੈਗਾ।
ਹਾਂ, ਸਾਰਾ ਦੇਖ ਲਓ, ਸਾਰੇ ਸਟਿੱਕਰ ਟੁੱਕਰ ਨਾਲ ਦੇ ਟਰੈਕਟਰ ਦੇ ਪਏ ਆ।
ਬਾਕੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਇਹ ਬਾਕੀ ਚੈੱਕ ਕਰ ਲਓ।
3 ਸਪੀਡ ਆ ਗਿਆ।
3 ਸਪੀਡ ਚ ਹੈਗਾ ਬਾਈ ਜੀ ਇਹ।
ਹਾਂ, ਤਿੰਨੇ ਟਰੈਕਟਰ 3 ਸਪੀਡ ਨੇ।
ਠੀਕ ਹੈ, ਤਿੰਨੇ ਟਰੈਕਟਰ ਬਾਈ ਜੀ ਕੰਪਨੀ ਵੱਲੋਂ 3 ਸਪੀਡ ਨੇਗੇ ਤੇ TXT model ਤਿੰਨੇ ਡਬਲ।
double ਤਿੰਨੇ ਡਬਲ ਡਿਸਟ੍ਰੀਬਿਊਟਰ ਆ।
ਇਹਨਾਂ ਦੀ ਡਿਮਾਂਡ ਥੋੜੀ ਜ਼ਿਆਦਾ ਵੱਧ ਆ ਗਈ ਬਾਈ ਜੀ, ਇੱਕ 11 ਮਾਡਲ ਤੇ ਇੱਕ 13 ਮਾਡਲ ਦੀ। ਤੇ ਬਾਕੀ ਕਨੋਪੀ ਛਤਰੀ ਲੱਗੀ ਹੋਈ ਆ। ਤੇ ਇਹਦੀ ਡਿਮਾਂਡ ਬਾਈ ਜੀ ਕਿੰਨੀ ਹੈਗੀ?
ਇਹਦਾ ਵੀ 4.5 ਲੱਖ ਹੈ।
ਲੈ ਵੀ ਇਹਦਾ ਵੀ 4.5 ਲੱਖ ਰੁਪਏ ਹੈਗਾ। ਕੰਡੀਸ਼ਨ ਤੁਸੀਂ ਚੈੱਕ ਕਰ ਲਓ ਵੀ ਟਰੈਕਟਰ ਪੂਰਾ ਸਾਫ ਹੈਗਾ, ਹਰਿਆਣੇ ਨੰਬਰ ਚ ਹੈਗਾ।
4,40,000 ਦਾ ਟਰੈਕਟਰ ਦੇ 40,000।
4,40,000 ਦਾ। ਲੈ ਵੀ ਬਾਕੀ ਬਾਈ ਨੇ ਦੱਸ ਹੀ ਦਿੱਤਾ ਤੁਹਾਨੂੰ ਕੰਡੀਸ਼ਨ ਤੇ ਰੰਗ ਪੇਂਟ ਤੇ 16 ਦੇ ਟਾਇਰਾਂ 'ਚ ਬਾਈ ਜੀ। ਤੇ ਅੱਗੇ ਫੇਰ ਆ ਗਿਆ ਜੀ ਸੁਪਰ ਵਾਲਾ 3630 TXT model ਵਾਲਾ।
ਇਹ ਵੀ 13 ਮਾਡਲ ਹੈ।
ਇਹ ਵੀ 13। ਲੈ ਵੀ ਬਾਬੇ ਨਾਨਕ ਨੇ ਜਿਵੇਂ 13 13 ਤੋਲਿਆ ਸੀ ਬਾਈ ਜੀ, ਅੱਜ ਬਾਈ ਨੇ ਵੀ 13 13 ਮਾਡਲ ਹੀ ਟਰੈਕਟਰ ਲਿਆ ਰੱਖੇ ਨੇਗੇ ਤਿੰਨੇ new holland.
Tyre ਜਮਾ ਨਵੇਂ ਜੀ, ਬਿੱਲ ਮਿਲ ਜੂ ਟਾਇਰਾਂ ਦਾ।
ਠੀਕ ਹੈ ਜੀ। ਲੈ ਵੀ ਬਿੱਲ ਮਿਲ ਜੂਗਾ ਤੁਹਾਨੂੰ ਟਾਇਰਾਂ ਦਾ, ਟਾਇਰ ਜਮਾ ਨਵੇਂ ਨੇਗੇ, ਵਧੀਆ ਵਾਲੇ ਬ੍ਰਾਂਡ ਵਾਲੇ, ਕਿਵੇਂ ਆਪਾਂ ਕਹੀਏ JK ਸੋਨਾ ਨੰਬਰ 1 ਦੇ 16 ਵਾਲੇ ਟਾਇਰ ਹੈਗੇ। ਤੇ ਰੰਗ ਪੇਂਟ ਦਾ ਬਾਈ ਜੀ?
ਇਹ ਵੀ ਓਰੀਜਨਲ ਆ ਟਰੈਕਟਰ ਸਾਰਾ ਜੀ।
ਠੀਕ ਹੈ, ਰੰਗ ਪੇਂਟ ਦਾ ਸਾਰਾ ਓਰੀਜਨਲ ਹੈ ਵੀ।
ਹਾਂ, ਰਿਮ ਰੁੰਬ ਵੀ ਨਾਲ ਦੀ ਟਰੈਕਟਰ ਦੇ ਆ।
ਠੀਕ ਹੈ ਜੀ।
ਕੜੇ ਦਿਖਾ ਦਿਓ, ਨਾਲ ਦਾ ਰੰਗ ਆ।
ਠੀਕ ਹੈ ਜੀ, ਕੜੇ ਕੁੜੇ ਤੁਸੀਂ ਦੇਖ ਸਕਦੇ ਬਈ, ਨਾਲ ਦਾ ਰੰਗ ਹੈਗਾ ਜਿੰਨਾ ਵੀ ਹੈਗਾ ਓਰੀਜਨਲ ਹੀ ਆ।
ਆਹ ਸਾਰਾ ਟਰੈਕਟਰ ਲਾਈਨ ਬਾਡੀ ਦਾ ਸਾਰਾ ਓਰੀਜਨਲ।
ਤੇ ਇਹ ਹੈਗਾ ਬਾਈ ਜੀ ਗਰਾਊਂਡ ਪੀਟੀ ਵਾਲਾ ਨਾ ਬਾਈ ਜੀ?
ਹਾਂ, ਡਬਲ ਡਿਸਟ੍ਰੀਬਿਊਟਰ ਆ ਗਿਆ।
ਠੀਕ ਹੈ ਜੀ। ਤੇ ਸਾਈਡ ਗੇਅਰ ਆ ਗਏ, 3 ਸਪੀਡ ਆ ਗਏ ਵੀ, ਤਿੰਨੇ ਟਰੈਕਟਰ ਹੀ 3 ਸਪੀਡ ਨੇ, ਬਾਈ ਨੇ ਤੁਹਾਨੂੰ ਦੱਸਤਾ।
3 ਸਪੀਡ ਆ। ਹਾਂ, ਸਿੰਗਲ ਬਾਡੀ।
ਤੇ ਲਓ ਬਾਈ, ਬਾਕੀ ਚੈੱਕ ਕਰ ਲਓ। ਤੇ ਹੋਰ ਵੀ ਬਾਈ ਕੋਲ ਟਰੈਕਟਰ ਹੁੰਦੇ ਨੇਗੇ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦਾ ਵੀ 4.5 ਲੱਖ।
ਇਹਦਾ ਵੀ 4.5 ਲੱਖ ਰੁਪਏ, 4.5 ਲੱਖ, 4.5 ਲੱਖ ਤੇ 4,35,000 ਰੁਪਏ ਨਾ ਬਾਈ ਜੀ ਉਹਦਾ।
ਹਾਂ ਹਾਂ, ਉਹਦਾ ਵੀ 4.5 ਆ, 35 ਦਾ ਦੇ ਦਾਂ।
ਠੀਕ ਹੈ ਜੀ, ਠੀਕ ਹੈ। ਇਹ ਚੋਂ 15,000 ਰੁਪਏ ਛੂਟ ਆ ਬਾਈ ਜੀ, ਇਹ ਚੋਂ 10 ਦੀ ਤੇ ਇਹ ਤੋਂ ਵੀ।
ਇਹ
ਠੀਕ ਹੈ ਬਾਈ, ਬਾਕੀ ਟਰੈਕਟਰ ਵੀ ਕੱਟ ਲਓਗੇ ਬਾਈ ਜੀ ਜੇ ਟਰੈਕਟਰ?
ਹਾਂ, ਵਿੱਚ ਕੱਟ ਲਾਂਗੇ ਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਇੱਕ ਵਾਰੀ ਹੋਰ ਦੱਸ ਦਿਓ ਬਾਈ।
62809 78246।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਧੰਨਵਾਦ।
ਤੇ ਬਾਕੀ ਬਾਈ ਜੀ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰ ਦਿਓ ਤੇ ਚੈਨਲ ਨੂੰ ਨਾਲ ਜਾਂਦੇ ਜਾਂਦੇ ਫੋਲੋ ਕਰ ਲਿਓ। ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ। ਤੇ ਮਿਲਦੇ ਹਾਂ ਨਵੇਂ ਲਾਈਵ ਦੇ ਨਾਲ ਤੇ ਮਿਲਾਂਗੇ ਆਪਾਂ ਤਲਵੰਡੀ ਸਾਬੋ ਜਾ ਕੇ। ਧੰਨਵਾਦ ਬਾਈ ਜੀ।
ਕਿਹੜਾ ਲਿਜਾਵਾਂ ਫਿਰ?